ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਵੀ ਮੈਂ ਵੀਡੀਓ ਦੇ ਵਿੱਚ ਸਾਰੀਆਂ ਕਲੈਕਸ਼ਨਾਂ ਦੀ ਡਿਟੇਲ, ਫੈਬਰਿਕ ਦੇ ਬਾਰੇ ਵਿੱਚ, ਫੈਬਰਿਕ ਕਿੰਨੇ ਮੀਟਰ ਆਏਗਾ, ਪ੍ਰਾਈਸ ਵਗੈਰਾ ਸਾਰਾ ਕੁਝ ਦੱਸ ਦਿਆਂਗੀ। ਸੋ ਵੀਡੀਓ ਨੂੰ ਫੁੱਲ ਵਾਚ ਕਰਨਾ, ਦੱਸਣਾ ਜ਼ਰੂਰ ਕਲੈਕਸ਼ਨਾਂ ਕਿਹੜੀਆਂ ਸੋਹਣੀਆਂ ਲੱਗੀਆਂ, ਕਿਹੜੇ ਰੰਗ ਜ਼ਿਆਦਾ ਸੋਹਣੇ ਲੱਗੇ ਜਾਂ ਕਿਹੜਾ ਰੇਟ ਸਭ ਤੋਂ ਵਧੀਆ ਲੱਗਿਆ। ਫਰਸਟ ਕਲੈਕਸ਼ਨਾਂ ਜਿਹੜੀਆਂ ਨੇ, ਇਹ ਪਿਓਰ ਕੈਮਰਿਕ ਕਾਟਨ ਦੀ ਸ਼ਰਟ ਆਏਗੀ, 2.5 ਮੀਟਰ ਸ਼ਰਟ ਦੀ ਲੈਂਥ ਆਏਗੀ ਤੇ ਜਿਹੜਾ ਇਹਦੇ ਐਮਬ੍ਰੋਇਡਰੀ ਆਲ ਓਵਰ ਆਏਗੀ, ਸਾਰੇ ਐਵੇਂ ਫਰੰਟ ਬੈਕ ਤੇ ਆਏਗੀ। ਬਾਟਮ ਇਹਦਾ 2.5 ਮੀਟਰ ਦਾ ਪਲੇਨ ਕੈਮਰਿਕ ਕਾਟਨ ਦਾ ਆਏਗਾ, ਦੁਪੱਟਾ ਇਹਦਾ ਮਸਲੀਨ ਦਾ ਆਏਗਾ 2.5 ਮੀਟਰ ਦਾ। ਤੇ ਜਿਹੜਾ ਇਹਦਾ ਫੈਬਰਿਕ ਹੈ, ਉਹ ਬਹੁਤ ਹੀ ਮਤਲਬ ਸੁਪੀਰੀਅਰ ਕੁਆਲਿਟੀ ਦਾ, ਬੜਾ ਫਾਈਨ ਫੈਬਰਿਕ ਹੈ। ਤੇ ਪ੍ਰਾਈਸ ਇਹਦਾ ਜਿਹੜਾ ਆਏਗਾ, ਉਹ 990 ਰੁਪਏ ਆਏਗਾ। ਬਾਟਮ ਤੇ ਦੁਪੱਟੇ ਦਾ ਕਲਰ ਸੇਮ ਹੈ, ਸ਼ਰਟ ਦੇ ਵਿੱਚ ਫਰਕ ਆਏਗਾ, ਉਹ ਤੁਸੀਂ ਵੇਖ ਸਕਦੇ ਹੋ। ਜਿਹੜੇ ਜਿਹੜੇ ਕਲਰ ਹੈ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਅਗਰ ਕੋਈ ਕੁਐਰੀ ਹੈ ਜਾਂ ਕੋਈ ਸੂਟ ਬਾਈ ਕਰਨਾ ਕੋਈ ਵੀ ਅੱਜ ਦੀ ਵੀਡੀਓ ਵਿੱਚ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ, ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਨੰਬਰ ਮੈਂ ਤੁਹਾਨੂੰ ਦਿੱਤਾ ਆ। ਇਹ ਵਾਲੀਆਂ ਜਿਹੜੀਆਂ ਕਲੈਕਸ਼ਨਾਂ ਨੇ, ਇਹ ਆਫਰ 'ਤੇ ਆਈਆਂ ਨੇ, ਸੇਲ ਵਾਲੀਆਂ ਕਲੈਕਸ਼ਨਾਂ ਨੇ। ਕੈਮਰਿਕ ਸ਼ਰਟ ਆਏਗੀ, ਵੱਡੇ ਪਰ ਦਾ ਮਤਲਬ ਸ਼ਰਟ ਦਾ ਫੈਬਰਿਕ ਆਏਗਾ 2.5 ਮੀਟਰ ਦਾ, ਕੈਮਰਿਕ ਦਾ ਹੀ ਬਾਟਮ ਆਏਗਾ 2.5 ਮੀਟਰ ਦਾ। ਇਹ ਪਹਿਲਾਂ ਆਫਰ ਆਈ ਸੀ ਕਿ ਮਤਲਬ ਬਾਈ 2 ਗੈਟ 1 ਫ੍ਰੀ ਸੀ 1330 ਰੁਪਇਆ ਦੇ ਵਿੱਚ, ਬਟ ਹੁਣ ਇਹ ਆਫਰ ਆਈ ਕਿ ਕਸਟਮਰ ਇਹਨਾਂ 'ਚੋਂ ਤਿੰਨ ਸਿਲੈਕਟ ਕਰੇਗਾ ਅਤੇ ਇੱਕ ਇਹਨਾਂ 'ਤੇ ਜਿਹੜਾ ਸਾਡੇ ਵੱਲੋਂ ਗਿਫਟ ਜਾਏਗਾ ਮੈਨੂਫੈਕਚਰ ਦੀ ਤਰਫ ਤੋਂ। ਮਤਲਬ ਟੋਟਲ ਤੁਹਾਨੂੰ 1330 ਰੁਪਿਆਂ ਦੇ ਵਿੱਚ ਚਾਰ ਸੂਟ ਮਿਲ ਜਾਣਗੇ। ਕੈਮਰਿਕ ਕਾਟਨ ਦੀ ਸ਼ਰਟ ਹੈ, 2.5 2.5 ਮੀਟਰ ਦਾ ਆਏਗਾ ਅਤੇ ਚਾਰ ਸੂਟ ਤੁਹਾਨੂੰ 1330 ਵਿੱਚ। ਤਿੰਨ ਸੂਟ ਤੁਸੀਂ ਸਿਲੈਕਟ ਕਰਨੇ ਆ। ਜਿਹੜਾ ਫੋਰਥ ਵਾਲਾ ਸੂਟ ਆਏਗਾ, ਉਹ ਸਾਡੀ ਸਾਈਡ ਤੋਂ ਆਏਗਾ, ਆਏਗਾ ਇਹਨਾਂ ਵਿੱਚੋਂ ਹੀ, ਬਟ ਆਏਗਾ ਉਹ ਸਾਡੀ ਚੋਇਸ ਦਾ। ਅਤੇ ਚਾਰ ਸੂਟ ਤੁਹਾਨੂੰ ਮਿਲ ਜਾਣਗੇ 1330 ਰੁਪਿਆਂ ਦੇ ਵਿੱਚ, free shipping charges all over India. India ਵਿੱਚ ਕਿਤੇ ਵੀ ਤੁਸੀਂ ਔਡਰ ਕਰਦੇ ਹੋ, ਤੁਹਾਨੂੰ ਇਹ ਜਿਹੜੇ ਇਸੇ ਹੀ ਪ੍ਰਾਈਸ ਦੇ ਵਿੱਚ ਮਿਲਣਗੇ, 1330 ਰੁਪਿਆਂ ਦੇ ਵਿੱਚ ਚਾਰ ਸੂਟ। ਬਾਕੀ ਅਗਰ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਆਪਣਾ 6239245750 ਦਿੱਤਾ ਹੋਇਆ। ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ। ਅਤੇ ਵੀਡੀਓ ਨੂੰ ਫੁੱਲ ਵੇਖਣਾ, ਲਾਸਟ ਤੱਕ ਜ਼ਰੂਰ ਵਾਚ ਕਰਨਾ, ਤਾਂ ਹੀ ਤੁਹਾਨੂੰ ਪਤਾ ਚੱਲ ਪਏਗਾ ਕਿ ਮੈਂ ਕਿਹੜੀਆਂ ਕਿਹੜੀਆਂ ਕਲੈਕਸ਼ਨਾਂ ਕਿਹੜੇ ਕਿਹੜੇ ਰੰਗਾਂ ਵਿੱਚ, ਕਿਹੜੇ ਪ੍ਰਾਈਸ ਦੇ ਵਿੱਚ ਅਤੇ ਕਿਹੜੇ ਫੈਬਰਿਕ ਦੇ ਨਾਲ ਐਡ ਕੀਤੀਆਂ ਨੇ। ਅਤੇ ਹੁਣ ਮੈਂ ਵੈਸੇ ਵੀ ਸਭ ਦੀ ਮੋਸਟਲੀ ਜਿਹੜੀ ਡਿਸਕ੍ਰਿਪਸ਼ਨ ਵਗੈਰਾ ਸਾਰਾ ਕੁਛ ਇੱਥੇ ਐਡ ਕਰ ਦਿੰਦੀ ਹਾਂ, ਡਿਟੇਲ ਵਗੈਰਾ ਐਵਰੀਥਿੰਗ ਜੋ ਵੀ ਹੁੰਦਾ, ਉਹ ਮੈਂ ਸਾਰਾ ਕੁਛ ਇੱਥੇ ਐਡ ਕਰ ਦਿੰਦੀ ਹਾਂ। ਇਸ ਲਈ ਅਗਰ ਵੀਡੀਓ ਨੂੰ ਫੁੱਲ ਵਾਚ ਕਰੋਗੇ, ਫਿਰ ਹੀ ਤੁਹਾਨੂੰ ਪਤਾ ਚੱਲੇਗਾ ਕਿ ਮੈਂ ਕਿਹੜੇ ਸੂਟ ਦੀ ਕੀ ਰੇਟ ਅਤੇ ਕੀ ਪ੍ਰਾਈਸ, ਡਿਸਕ੍ਰਿਪਸ਼ਨ, ਲੈਂਥ ਵਗੈਰਾ ਮੈਂ ਕੀ ਦੱਸੀ ਹੈ, ਪ੍ਰਾਈਸ ਵਗੈਰਾ ਮੈਂ ਕੀ ਦੱਸਿਆ।
ਇਹ ਜਿਹੜੀਆਂ ਕਲੈਕਸ਼ਨਾਂ ਨੇ, ਪਹਿਲੇ ਵੀ ਬਹੁਤ ਟ੍ਰੈਂਡ ਵਿੱਚ ਰਹੀਆਂ ਸੀ। ਪਾਰਟੀ ਵੇਅਰ ਲੁੱਕ ਵਾਲੀਆਂ ਕਲੈਕਸ਼ਨਾਂ, ਸੂਟ ਕਾਟਨ ਦੇ ਸੂਟ ਆਉਣਗੇ। ਇਹ ਪਹਿਲਾਂ 680 ਰੁਪਿਆਂ ਦੇ ਵਿੱਚ ਆਏ ਸੀ, ਬਟ ਹੁਣ ਇਹ ਬਹੁਤ ਘੱਟ ਰੇਟ ਵਿੱਚ ਆਏ ਨੇ। ਇਹਦੇ ਵਿੱਚ ਟੋਪ ਜਿਹੜਾ ਆਏਗਾ ਪਿਓਰ ਕਾਟਨ ਦਾ ਆਏਗਾ 2.5 ਮੀਟਰ ਅਤੇ ਜਿਹੜਾ ਬੋਟਮ ਆਏਗਾ ਉਹ ਕੈਮਰਿਕ ਕਾਟਨ ਦਾ ਆਏਗਾ 2.5 ਮੀਟਰ, ਪ੍ਰਿੰਟਡ ਆਏਗਾ ਬੋਟਮ ਵੀ ਅਤੇ ਦੁਪੱਟਾ ਵੀ ਇਹਦਾ ਕਾਟਨ ਦਾ ਆਏਗਾ। ਅਤੇ ਇਹਦਾ ਇਹ ਹੈ ਕਿ ਇਹ ਤੁਹਾਨੂੰ ਹੁਣ ਸਿਰਫ ਅਤੇ ਸਿਰਫ 520 ਰੁਪਿਆਂ ਦੇ ਵਿੱਚ ਮਿਲੇਗਾ। ਬਹੁਤ ਘੱਟ ਰੇਟ, ਅਫੋਰਡੇਬਲ ਪ੍ਰਾਈਸ ਆਇਆ ਬਹੁਤ ਜ਼ਿਆਦਾ। ਇਹ ਵਾਲੀ ਲੀਚੀ ਪੀਚੀ ਕਾਟਨ ਦੇ ਨਾਲ ਆਈ ਹੈ। ਇਹਦੇ ਵਿੱਚ ਦੁਪੱਟਾ ਤੁਹਾਨੂੰ ਸ਼ਿਮਰ ਦਾ ਮਿਲੇਗਾ, ਬੜਾ ਵਧੀਆ ਪੈਚ ਵਰਕ ਹੋਇਆ ਅਤੇ ਪ੍ਰਾਈਸ ਇਹਦਾ ਬਹੁਤ ਹੀ ਜ਼ਿਆਦਾ ਅਫੋਰਡੇਬਲ ਹੈ। 400 ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਏਗਾ। 5 ਮੀਟਰ ਦਾ ਆਲ ਓਵਰ ਸੂਟ ਮਿਲੇਗਾ ਅਤੇ ਨਾਲ ਲੀਚੀ ਪੀਚੀ ਕਾਟਨ ਦਾ ਪੈਚ ਵਰਕ ਵਾਲਾ ਕੰਟਰਾਸਟ ਜਿਹੜੀ ਕਾਟਨ ਦੀ ਲੈਸ ਲੱਗੀ ਹੈ ਇਹਦੇ 'ਤੇ, ਉਹ ਮਿਲ ਜਾਏਗਾ ਅਤੇ ਪ੍ਰਾਈਸ ਇਹਦਾ ਸਿਰਫ ਤੇ ਸਿਰਫ 400 ਰੁਪੀਜ਼। ਦੇ ਕਲਰ ਇਹਦੇ ਵਿੱਚ ਕਾਫੀ ਅਵੇਲੇਬਲ ਨੇ, ਮੈਂ ਇੱਥੇ ਸਾਰੇ ਕਲਰ ਐਡ ਕਰ ਦਿੱਤੇ ਨੇ। ਬਾਈ ਕਰਨਾ ਜਾਂ ਕੋਈ ਕੁਐਰੀ ਕਰਨੀ ਤੇ ਮੈਂ ਨੰਬਰ ਆਪਣਾ ਦਿੱਤਾ ਹੈ, ਨੰਬਰ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਅਗਰ ਸੇਲ ਕਰਨਾ ਚਾਹੁੰਦੇ ਤਾਂ ਵੀ ਮੈਸੇਜ ਕਰ ਦਿਓ, ਬਾਈ ਕਰਨਾ ਚਾਹੁੰਦੇ ਤਾਂ ਵੀ ਮੈਸੇਜ ਕਰ ਦਿਓ। ਅਤੇ ਜੇਕਰ ਕਿਸੇ ਟਾਈਮ ਥੋੜ੍ਹੀ ਦੇਰ ਰਿਪਲਾਈ ਨਹੀਂ ਆਉਂਦਾ ਤਾਂ ਫਿਰ ਤੋਂ ਇੱਕ ਵਾਰੀ ਮੈਸੇਜ ਕਰ ਦਿਓ, ਤਾਂ ਕਿ ਤੁਹਾਡਾ ਜਿਹੜਾ ਮੈਸੇਜ ਹੈ ਉੱਪਰ ਆ ਜਾਵੇ ਅਤੇ ਫਿਰ ਮੈਂ ਤੁਹਾਨੂੰ ਜਿੰਨੀ ਜਲਦੀ ਹੋ ਸਕੇ ਰਿਪਲਾਈ ਕਰ ਦਿਆਂ। ਬਾਕੀ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਜਿੰਨੀ ਜਲਦੀ ਰਿਪਲਾਈ ਤੁਹਾਡੇ ਤੱਕ ਪਹੁੰਚੇ। ਇਹ ਵਾਲੇ ਜਿਹੜੇ ਸੂਟ ਨੇ, all over pure georgette shirt ਆਏਗੀ 2.5 ਮੀਟਰ ਦੀ, ਦੁਪੱਟਾ ਵੀ ਜੋਰਜਟ ਦਾ ਆਏਗਾ, ਗੋਟਾ ਵਰਕ, ਹੈਵੀ ਪੈਚ ਵਰਕ ਹੈ, ਫੋਰ ਸਾਈਡ ਲੇਸ ਲੱਗੀ ਹੈ ਅਤੇ ਜਿਹੜਾ ਬਾਟਮ ਪਲੇਨ 2.5 ਮੀਟਰ ਦਾ ਆਏਗਾ ਅਤੇ ਬੜਾ ਹੀ ਵਧੀਆ ਸੁਪੀਰੀਅਰ ਕੁਆਲਿਟੀ ਦਾ ਫੈਬਰਿਕ ਆ। ਅਤੇ ਇਹਦਾ ਜਿਹੜਾ ਪ੍ਰਾਈਸ ਹੈ, ਸੇਲ ਵਿੱਚ ਹੁਣ ਆਇਆ 840 ਰੁਪਏ। ਪਹਿਲਾਂ ਇਹ ਸੂਟ 1400 ਵਿੱਚ ਵਿਕਦੇ। ਪਾਰਟੀ ਵੇਅਰ ਸੂਟ ਹੈ, ਬਾਟਮ ਬਹੁਤ ਪਿਆਰਾ ਫਾਈਨ ਕੁਆਲਿਟੀ ਦਾ ਬਾਟਮ ਹੈ, ਸ਼ਰਟ ਪ੍ਰਿੰਟਡ ਹੈ, ਬਾਟਮ 'ਤੇ ਪਲੇਨ ਹੈ, ਦੁਪੱਟੇ 'ਤੇ ਪੈਚ ਵਰਕ ਹੋਇਆ, ਲੈਸ ਲੱਗੀ ਹੈ ਸਾਰੇ ਫੋਰ ਸਾਈਡਡ 'ਤੇ। ਅਤੇ ਕਲਰ ਆਪਸ਼ਨ ਜਿਹੜੇ ਹੈਗੇ ਨੇ, ਮੈਂ ਇੱਥੇ ਸਾਰੇ ਹੀ ਐਡ ਕਰ ਦਿੱਤੇ ਨੇ। ਇਹਨਾਂ ਵਿੱਚ ਫਿਲਹਾਲ ਇਹੀ ਕਲਰ ਆਪਸ਼ਨ ਨੇ। ਬਾਟਮ ਪਲੇਨ ਆਏਗਾ, ਸ਼ਰਟ ਪ੍ਰਿੰਟਡ ਆਏਗੀ ਅਤੇ ਦੁਪੱਟੇ 'ਤੇ ਬਾਟਮ ਸ਼ਰਟ ਦੇ ਨਾਲ ਦਾ ਸੇਮ ਪੈਚ ਵਰਕ ਦਿੱਤਾ ਹੈ। ਸੂਟ ਸਾਰੇ ਅਵੇਲੇਬਲ ਨੇ। ਅਗਰ ਤੁਸੀਂ ਸੇਲ ਕਰਨ ਵਿੱਚ ਇੰਟਰਸਟਿਡ ਹੋ ਤਾਂ ਵੀ ਮੈਨੂੰ ਨੰਬਰ ਜਾ ਕੇ ਮੈਸੇਜ ਕਰ ਦਿਓ, ਮੈਂ ਤੁਹਾਡਾ ਨੰਬਰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ ਅਤੇ ਉੱਥੇ ਤੁਹਾਨੂੰ ਡੇਲੀ ਅਪਡੇਟਸ ਆਉਂਦੀਆਂ ਰਹਿਣਗੀਆਂ ਅਤੇ ਤੁਹਾਨੂੰ ਪਤਾ ਚੱਲਦਾ ਜਾਏਗਾ ਕਿਹੜੇ ਕਿਹੜੇ ਤੁਸੀਂ ਸੇਲ ਕਰ ਸਕਦੇ ਹੋ। ਜੋ ਵੀ ਸੂਟ ਮੈਂ ਪਾਵਾਂਗੀ ਗਰੁੱਪ ਵਿੱਚ, ਉਹ ਸਾਰੇ ਤੁਸੀਂ ਸੇਲ ਕਰ ਸਕਦੇ ਹੋ। ਇਹ ਸਾਰੇ ਸੂਟ ਅਵੇਲੇਬਲ ਨੇ, ਇੱਕ ਸੇਮ ਕਲਰ ਨਾਲ ਆਉਣਗੇ, ਸੇਮ ਸਾਰਾ ਇਹਦੇ ਜਿਵੇਂ ਇੱਥੇ ਸ਼ੋਅ ਕੀਤਾ ਗਿਆ ਸੇਮ ਆਏਗਾ। ਕਲਰ ਵਿੱਚ ਅਤੇ ਜੋ ਵੀ ਵਰਕ ਉਹਦੇ ਉੱਪਰ ਦੱਸਿਆ ਗਿਆ, ਉਹਦੇ ਵਿੱਚ ਕੋਈ ਡਿਫਰੈਂਸ ਨਹੀਂ ਆਏਗਾ। Same as it is final look ਹੈ, same as it is colour, same as it is contrast, ਜੋ ਵੀ ਪੈਚ ਵਰਕ ਵਗੈਰਾ ਦੁਪੱਟੇ 'ਤੇ ਹੋਇਆ, ਸਾਰਾ ਕੁਝ ਸੇਮ ਐਜ਼ it is ਆਏਗਾ।
ਬਾਕੀ ਜੇਕਰ ਚੈਨਲ 'ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਦੇਣਾ ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ। ਇਹ ਸੈਕਿੰਡ ਕਲੈਕਸ਼ਨ ਆਈਆਂ ਨੇ, ਨਵੇਂ ਸੂਟ ਆਏ ਨੇ, ਕਲਰ ਕਾਫੀ ਨੇ ਇਹਨਾਂ ਵਿੱਚ। ਸੂਟ ਤੁਹਾਨੂੰ ਜਿਹੜਾ ਇਹਦੇ ਵਿੱਚ ਜਾਰਜਟ ਦਾ ਫੈਬਰਿਕ ਮਿਲੇਗਾ, ਦੁਪੱਟੇ ਦਾ ਤੇ ਬਾਟਮ ਦਾ ਦੋਨਾਂ ਦਾ ਹੀ। ਇਹਦੇ ਵਿੱਚ ਦੋ ਤਰ੍ਹਾਂ ਦੇ ਸੂਟ ਆਉਣਗੇ, ਇੱਕ ਤਾਂ 5 ਮੀਟਰ ਆਲ ਓਵਰ ਵਾਲਾ ਆਏਗਾ, ਡਿਜੀਟਲ ਪ੍ਰਿੰਟ ਵਾਲਾ ਆਏਗਾ ਤੇ ਇੱਕ ਤੁਹਾਨੂੰ ਆਏਗਾ ਬਾਟਮ ਪਲੇਨ ਤੇ ਸ਼ਰਟ ਪ੍ਰਿੰਟਡ ਤੇ ਦੁਪੱਟਾ ਸੇਮ। ਦੁਪੱਟੇ ਦਾ ਸੇਮ ਰਹੇਗਾ ਦੋਨੋਂ ਸੂਟਾਂ ਵਿੱਚ, ਬਟ ਅਸੀਂ ਸਾਰੇ ਤਰ੍ਹਾਂ ਦੇ ਕਸਟਮਰ ਨੂੰ ਸਾਹਮਣੇ ਰੱਖ ਕੇ ਸੂਟ ਬਣਾਈਏ, ਕਿਉਂਕਿ ਕੁਛ ਨੂੰ ਜਿਹੜਾ ਹੈ ਕਿ ਬਾਟਮ ਪਲੇਨ ਵਾਲਾ ਪਸੰਦ ਹੁੰਦਾ ਤੇ ਕੁਛ ਨੂੰ ਆਲ ਓਵਰ ਪ੍ਰਿੰਟਡ ਜਿਹੜਾ ਸੂਟ ਹੁੰਦਾ ਉਹ ਪਸੰਦ ਹੁੰਦਾ। ਪ੍ਰਾਈਸ ਇਹਦਾ ਸਿਰਫ ਤੇ ਸਿਰਫ 630 ਹੈ, ਅਨਲਿਮਿਟਿਡ ਸਟਾਕ ਹੈ। ਜਿਵੇਂ ਆਹ ਹੁਣ ਆ ਗਏ, ਇਹ ਪ੍ਰਿੰਟਡ ਨੇ ਆਲ ਓਵਰ। ਇਹਨਾਂ ਦੇ ਵਿੱਚ ਤੁਹਾਨੂੰ ਜਿਹੜਾ ਫੈਬਰਿਕ 5 ਮੀਟਰ ਜਾਰਜਟ ਮਿਲੇਗਾ। ਜਿਹੜਾ ਪਹਿਲੇ ਪਲੇਨ ਬਾਟਮ ਵਾਲੀਆਂ ਆਈਆਂ, ਉਹਨਾਂ ਵਿੱਚ ਵੀ ਜਾਰਜਟ ਹੈ, ਬਟ ਉਹਨਾਂ ਵਿੱਚ ਇਹ ਹੈ ਕਿ ਜਿਹੜਾ ਫੈਬਰਿਕ ਬਾਟਮ ਦਾ ਪਲੇਨ ਹੈ, ਸ਼ਰਟ ਪ੍ਰਿੰਟਡ ਹੈ। ਇਹਦੇ ਵਿੱਚ ਤੁਹਾਨੂੰ ਆਲ ਓਵਰ ਮਿਲੇਗਾ, 5 ਮੀਟਰ ਹੈਵੀ ਫੋਰ ਸਾਈਡਡ ਲੇਸ ਲੱਗੀ ਹੈ ਦੁਪੱਟੇ 'ਤੇ ਤੇ ਪੈਚ ਵਰਕ ਹੋਇਆ। ਸਿਰਫ ਤੇ ਸਿਰਫ 630 ਵਿੱਚ। ਪ੍ਰਾਈਸ ਬਹੁਤ ਅਫੋਰਡੇਬਲ ਹੈ, ਸੂਟ ਬਹੁਤ ਸੋਹਣੇ ਨੇ, ਪਾਰਟੀ ਵੇਅਰ ਲੁੱਕ ਵਾਲੇ ਨੇ। ਤੁਸੀਂ ਇਹਨੂੰ ਲੈਸ ਵਗੈਰਾ ਲਗਾ ਕੇ ਸ਼ਰਟ 'ਤੇ ਹੋਰ ਵੀ ਵੱਖਰੀ ਲੁੱਕ ਦੇ ਸਕਦੇ ਹੋ। ਬਾਕੀ ਅਗਰ ਕੋਈ ਕੁਐਰੀ ਹੈ ਤਾਂ ਨੰਬਰ ਮੈਂ ਆਪਣਾ 6239245750 ਦਿੱਤਾ, ਉਸ ਨੰਬਰ ਜਾ ਕੇ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ,
ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ।
ਇਹਨਾਂ ਵਿੱਚ ਜਿਹੜੇ ਜਿਹੜੇ ਕਲਰ ਹੈਗੇ ਨੇ, ਮੈਂ ਇੱਥੇ ਸਾਰੇ ਐਡ ਕਰ ਦਿੱਤੇ ਨੇ। ਬਾਕੀ ਡੇਲੀ ਅਪਡੇਟਸ ਦੇ ਲਈ ਮੇਰਾ ਚੈਨਲ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਜੋ ਮੇਰੀ ਆਉਣ ਵਾਲੀ ਵੀਡੀਓਜ਼ ਨੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ। ਤੇ ਇਸ ਤੋਂ ਇਲਾਵਾ ਅਗਰ WhatsApp 'ਤੇ ਵੇਖਣਾ ਚਾਹੁੰਦੇ ਤਾਂ WhatsApp 'ਤੇ ਜਾ ਕੇ ਮੈਨੂੰ ਮੈਸੇਜ ਕਰ ਦਿਓ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਫਿਰ ਸਟੇਟਸ ਤੁਹਾਨੂੰ ਸ਼ੋਅ ਹੋ ਜਾਏਗਾ, ਜੋ ਵੀ ਅਪਡੇਟਸ ਮੈਂ ਸਟੇਟਸ 'ਤੇ ਕਰਾਂਗੀ ਉਹ ਤੁਹਾਨੂੰ ਫਿਰ ਇੱਥੇ ਵਿਜ਼ੀਬਲ ਹੋ ਜਾਣਗੀਆਂ। ਤੇ ਬਾਕੀ ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ, ਮੈਂ ਸੋਹਣੀਆਂ ਬਹੁਤ ਹੀ ਸਿਲੈਕਟਡ ਕਲੈਕਸ਼ਨਾਂ ਲੈ ਕੇ ਆਉਂਦੀ ਹਾਂ ਹਮੇਸ਼ਾ ਇੱਥੇ। ਤਾਂ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਂ ਨਵੀਆਂ ਕਲੈਕਸ਼ਨਾਂ ਦੇ ਨਾਲ। Thank you for watching my video.